SultanpurLodhi ਨਗਰ ਕੌਂਸਲ ਪਹੁੰਚਣ ਤੇ ਨਵ ਨਿਯੁਕਤ ਵਿਧਾਇਕ rana Inder Partap Singh ਦਾ ਸਮੂਹ ਕੌਂਸਲਰ ਅਤੇ ਨਗਰ ਕੌਂਸਲ ਦੇ ਪ੍ਰਧਾਨ ਦੀਪਕ ਧੀਰ ਰਾਜੂ, ਮੀਤ ਪ੍ਰਧਾਨ ਨਵਨੀਤ ਸਿੰਘ ਚੀਮਾ ਵੱਲੋਂ ਫੁੱਲਾਂ ਦੇ ਗੁਲਦਸਤੇ ਭੇਟ ਕਰਕੇ ਸਵਾਗਤ ਕੀਤਾ ਗਿਆ। ਇਸ ਉਪਰੰਤ ਵਿਧਾਇਕ rana Inder Partap Singh ਵੱਲੋਂ ਵਿਸ਼ੇਸ਼ ਮੀਟਿੰਗ ਨਗਰ ਕੌਂਸਲ ਦੇ ਪ੍ਰਧਾਨ ਦੀਪਕ ਧੀਰ ਰਾਜੂ, ਸਮੂਹ ਕੌਂਸਲਰ ਅਤੇ ਸ਼ਹਿਰ ਦੇ ਪ੍ਰਮੁੱਖ ਵਿਅਕਤੀਆਂ ਨਾਲ ਕੀਤੀ ਗਈ, ਜਿਸ ਵਿੱਚ ਸ਼ਹਿਰ ਵਿੱਚ ਨਵਾਂ ਸੀਵਰੇਜ ਪਾਉਣ ਤੇ ਵਿਧਾਇਕ rana Inder Partap Singh ਵੱਲੋਂ ਵਿਚਾਰ ਵਟਾਂਦਰਾ ਕੀਤਾ ਗਿਆ।
ਨਗਰ ਕੌਂਸਲ ਦੇ ਅਧਿਕਾਰੀਆਂ ਤੇ ਸਟਾਫ ਨਾਲ ਕੀ ਕਹਿਣਾ ਚਾਹੁੰਦੇ?
ਦੇਖੋ, ਗੱਲ ਇਹ ਆ, ਨਗਰ ਕੌਂਸਲ ਦੇ ਨਾਲ ਅੱਜ ਸੁਲਤਾਨਪੁਰ ਸ਼ਹਿਰ ਦੇ ਸਾਰੇ ਇਸ਼ੂ ਡਿਸਕਸ ਹੋਏ। ਸਭ ਤੋਂ ਵੱਡੇ ਦੋ ਇਸ਼ੂ ਪੀਣ ਵਾਲਾ ਪਾਣੀ ਤੇ ਸੀਵਰੇਜ, ਜਿੱਥੇ ਜਿੱਥੇ ਫਸਿਆ ਸੀਵਰੇਜ ਤੇ ਪੀਣ ਵਾਲੇ ਪਾਣੀ ਦੇ ਉੱਤੇ ਅਗਲਿਆਂ 3 ਦਿਨਾਂ ਦੇ ਵਿੱਚ ਟੀਮ ਆ ਜਾਊਗੀ ਜਿਹੜੀ ਐਨਾਲਾਈਜ਼ ਕਰੂਗੀ ਕਿੱਥੇ ਕਿੱਥੇ ਪ੍ਰੋਬਲਮ ਹੈਗੀ ਆ, ਤੇ ਜਿਹੜਾ ਸੀਵਰੇਜ ਅੱਜ ਦੀ ਡੇਟ 'ਚ ਫਸਿਆ ਹੋਇਆ, ਇਕਵਿਪਮੈਂਟ ਜਿਹੜੀ ਪ੍ਰੋਪਰ ਪ੍ਰੈਸ਼ਰ ਕਲੀਨਿੰਗ ਮਸ਼ੀਨ ਹੈਗੀ ਆ, ਉਹ ਪਰਸੋਂ ਥਰਸਡੇ ਜਾਂ ਫਰਾਈਡੇ ਆ ਜਾਊਗੀ ਤੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਸੀਵਰੇਜ ਫਸਿਆ ਉਹਨੂੰ ਪ੍ਰੋਪਰਲੀ ਥਰੂ ਪ੍ਰੈਸ਼ਰ ਕਲੀਨ ਕੀਤਾ ਜਾਊਗਾ।
ਇੱਕ ਨਵਜੋਤ ਸਿੰਘ ਸਿੱਧੂ ਹਜੇ ਵੀ ਮੀਟਿੰਗਾਂ ਕਰ ਰਹੇ ਆ, SultanpurLodhi ਆ ਕੇ ਮੰਥਨ ਕਰ ਰਹੇ ਆ, ਕਹਿੰਦੇ ਕਾਂਗਰਸ ਹਜੇ ਵੀ ਮਜ਼ਬੂਤ ਕਰਾਂਗੇ।
ਦੇਖੋ, SultanpurLodhi ਬਾਬੇ ਦੀ ਨਗਰੀ ਹੈ, ਹਰ ਬੰਦੇ ਦਾ ਹੱਕ ਹੈਗਾ ਕਿ ਇੱਥੇ ਮੀਟਿੰਗ ਕਰਨ ਦਾ। ਮੈਂ ਕਿਸੇ ਨੂੰ ਰੋਕ ਤਾਂ ਨਹੀਂ ਸਕਦਾ।
ਪਹਿਲੀ ਬੈਠਕ ਹੋਈ ਹੈ ਰਾਣਾ ਇੰਦਰ ਪ੍ਰਤਾਪ।
ਅੱਜ ਰਾਣਾ ਇੰਦਰ ਪ੍ਰਤਾਪ ਜੀ, ਸਾਡੇ MLA ਸਾਹਿਬ, ਪਹਿਲੀ ਵਾਰੀ ਸਹੁੰ ਚੱਕ ਕੇ ਮਿਊਨਿਸਪਲ ਕਮੇਟੀ ਦਫ਼ਤਰ ਆਏ ਸੀਗੇ ਔਰ ਕੋਈ ਖਾਸ ਨਹੀਂ, ਇੱਕ ਜਿੱਦਾਂ ਰੂਟੀਨ ਦੇ ਵਿੱਚ ਆਉਣਾ ਸੀਗਾ ਉਹਨਾਂ ਨੇ ਪਹਿਲੇ ਦਿਨ, ਇਸ ਕਰਕੇ ਚੱਕਰ ਲਗਾਇਆ ਉਹਨਾਂ ਨੇ।
ਵਿਸ਼ੇਸ਼ ਵਿਚਾਰਾ ਕਿਸ ਆਧਾਰ ਤੇ, ਕਿਸ ਮੁੱਦੇ ਤੇ?
ਛੋਟੀਆਂ ਛੋਟੀਆਂ ਸਮੱਸਿਆ ਸੀਗੀਆਂ, ਜਿੱਦਾਂ ਸ਼ਹਿਰ ਵਾਲਿਆਂ ਨੇ ਦੱਸਿਆ, ਕੋਈ ਸੀਵਰੇਜ ਦੀ ਸਮੱਸਿਆ ਹੈਗੀ ਹੈ ਕਿਸੇ ਕਿਸੇ ਜਗ੍ਹਾ 'ਤੇ, ਕੁਛ ਪਾਣੀ ਦੀ ਸਮੱਸਿਆ ਹੈਗੀ ਆ ਪੀਣ ਵਾਲੇ ਪਾਣੀ ਦੀ, ਉਹ ਉਹਨਾਂ ਨੇ ਡਿਸਕਸ ਕੀਤੀ ਔਰ ਉਹਨਾਂ ਨੇ ਸਮਝਿਆ ਇਸ ਗੱਲ ਨੂੰ ਵੀ ਕਿੱਦਾਂ ਕਿੱਦਾਂ, ਕਿੱਥੇ ਕਿੱਥੇ ਕੀ ਕੀ ਕੰਮ ਹੋਣਾ, ਉਹਦੇ ਬਾਰੇ ਵਿਚਾਰ ਵਟਾਂਦਰਾ ਹੋਇਆ।
kaprthala ਤੋਂ ਨਰੇਸ਼ ਖੋਸਲਾ ਤੇ ਸਾਜਨ ਖੋਸਲਾ ਦੀ ਰਿਪੋਰਟ।